ਉਹ ਫਸਾਤਾ। ਲੇਕਿਨ ਇੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਜਦੋਂ ਉਹਨਾਂ ਨੂੰ ਵਿਜੀਲੈਂਸ ਲੈ ਗਈ ਸੀ, ਸਾਡੇ ਅਫਸਰ ਚੁੱਪੀਆਂ ਕਰਕੇ ਬੈਠੇ ਨੇ। ਜਿਹੜੀ ਟੀਮ ਦੇ ਨਾਲ ਬੰਦਾ ਗਿਆ ਤਾਂ ਟੀਮ ਦੇ ਨਾਲ ਹੀ ਵਾਪਸ ਲੈ ਕੇ ਆਉਣਾ ਸੀ। ਜੇ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੋਹਾਲੀ ਦੇ ਲੈ ਗਏ ਚੱਕ ਕੇ, ਤਾਂ ਮੋਹਾਲੀ ਇਹਨਾਂ ਨੇ ਉੱਥੇ ਜਾਣਾ ਸੀ, ਲੇਕਿਨ ਉੱਥੇ ਗਏ ਨਹੀਂ, ਇਹ ਬਠਿੰਡੇ ਆ ਗਏ। ਇਹਨਾਂ ਨੂੰ ਤਾਂ ਹਜੇ ਤੱਕ ਹੀ ਨਹੀਂ ਪਤਾ ਲੱਗਿਆ ਸਾਡਾ ਬੰਦਾ ਕਿੱਥੇ। ਜਦੋਂ ਅਸੀਂ ਰੌਲਾ ਪਾਇਆ, ਉਸ ਤੋਂ ਬਾਅਦ ਇਹਨਾਂ ਨੇ ਕਾਰਵਾਈ ਸਟਾਰਟ ਕੀਤੀ ਆ। ਅੱਜ ਚੰਡੀਗੜ੍ਹ ਗਏ ਹੋਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇੱਥੋਂ ਫੋਨ ਆਇਆ, ਉਹਨਾਂ ਦੇ ਮਿਸਿਜ ਨੇ ਸਾਨੂੰ ਦੱਸਿਆ ਆ ਕੇ ਕਿ ਮੈਨੂੰ ਉੱਥੋਂ ਫੋਨ ਆਇਆ ਵੀ ਐਂ ਕਰਕੇ ਅਰੈਸਟ ਹੋ ਗਿਆ। ਫਿਰ ਸਾਨੂੰ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਸਾਰਾ ਕੰਮ ਕਿ ਪਰਸੋਂ ਇਹਨਾਂ ਨੇ ਟੀਮ ਬਣਾਈ ਸੀਗੀ ਸਿਵਲ ਸਰਜਨ ਬਠਿੰਡਾ ਤੋਂ, 8 ਬੰਦਿਆਂ ਦੀ ਟੀਮ ਸੀਗੀ, ਜਿਹ 'ਚ ਰਾਜ ਸਿੰਘ ਨਾਲ ਸੀਗੇ। ਇਹਨਾਂ ਨੂੰ ਇੱਥੋਂ ਟੀਮ ਦਾ ਟਰੈਪ ਲਾਇਆ ਇਹਨਾਂ ਨੇ ਪਾਤੜਾਂ ਜਾ ਕੇ। ਪਾਤੜਾਂ ਜਾ ਕੇ ਇਹਨਾਂ ਨੇ ਰਾਜ ਸਿੰਘ ਨੂੰ, ਸਾਡੇ ਜਿਹੜੇ ਅਫਸਰ ਸੀ, ਇਹਨਾਂ ਨੇ ਉੱਥੇ ਰਾਜ ਸਿੰਘ ਨੂੰ ਬਣਾ ਕੇ ਭੇਜ ਦਿੱਤਾ। ਲੇਕਿਨ ਇਹ ਪਿੱਛੇ ਖੜੇ ਰਹੇ, ਰਾਜ ਸਿੰਘ ਨੂੰ ਅੱਗੇ ਕਰਤਾ। ਜਿਹੜੇ ਉੱਥੋਂ ਦੇ ਸਰਸੇ ਵਾਲੇ ਬੰਦਿਆਂ ਦਾ ਨਾਂ ਆ ਰਿਹਾ ਵੀ ਉਹਨਾਂ ਦੇ ਕਾਰਨ ਇਹ ਫਸਾਏ ਗਏ ਚਾਰ। ਇੱਕ ਬਰਨਾਲੇ ਦਾ ਮੁੰਡਾ, ਇੱਕ ਰਾਜ ਸਿੰਘ ਹੈ। ਜਿਹੜੀ ਸਾਰੀ ਮਿਲੀ ਭੁਗਤ ਸੀਗੀ, ਉਹ ਸਰਸੇ ਦੇ ਜਿਹੜੇ ਬੰਦਾ ਸੀਗਾ ਉਹ ਡਾਕਟਰ ਨਾਲ ਕੋਈ ਚੱਲ ਰਹੀ ਸੀ ਉਹਨਾਂ ਦੀ ਗੱਲਬਾਤ। ਜਿਹੜਾ ਸਾਡਾ ਰਾਜ ਹੈ ਤੇ ਬਰਨਾਲੇ ਦਾ ਮੁੰਡਾ, ਇਹ ਤਾਂ ਬਿਲਕੁਲ ਨਿਰਦੋਸ਼ ਹੈ। ਇਹ ਤਾਂ ਪਹਿਲੀ ਵਾਰ ਇਸ ਟੀਮ ਦੇ ਨਾਲ ਜੁੜੇ ਸੀਗੇ।
ਤੁਹਾਡੀ ਮੰਗ ਕੀ ਹੈ ਹੁਣ?
ਸਾਡੀ ਮੰਗ ਹੈ ਕਿ ਜਦੋਂ ਨਿਰਦੋਸ਼ ਹੈ, ਇਹਨਾਂ ਨੂੰ ਦਫ਼ਤਰਾਂ ਨੂੰ ਚਾਹੀਦਾ ਹੈ, ਸਿਵਲ ਸਰਜਨ ਦਫ਼ਤਰ ਜਿਹੜਾ ਸਿਵਲ ਸਰਜਨ ਉਹ ਇਹ ਹੈ ਤੇਜਵੰਤ ਸਿੰਘ ਅਰੈਸਟ ਹੋਇਆ ਨੂੰ ਪਰਸੋਂ ਦੇ ਅਰੈਸਟ ਹੋਏ ਆ।
ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਅਰੈਸਟ ਹੋਏ ਨੂੰ?
ਹਾਂਜੀ, ਇਹਨਾਂ ਨੂੰ ਰਿਹਾ ਕਰਨ ਦੀ ਸਾਡੀ ਮੰਗ ਚੱਲ ਰਹੀ ਹੈ ਲਗਾਤਾਰ। ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਉਹ ਸਾਡਾ ਸਾਥ ਦੇ ਰਹੀਆਂ ਨੇ। ਅਸੀਂ ਰਿਹਾ ਕਰਾ ਕੇ ਛੱਡਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਜਿੰਨਾ ਵੀ ਸਾਡੇ ਤੋਂ ਸੰਘਰਸ਼ ਹੋਇਆ ਸੀ, ਪਹਿਲਾਂ ਜ਼ਿਲ੍ਹਾ ਲੈਵਲ ਕਰਾਂਗੇ, ਜ਼ਿਲ੍ਹਾ ਲੈਵਲ ਤੋਂ ਬਾਅਦ ਸਾਨੂੰ ਜੇ ਪੰਜਾਬ ਤੱਕ ਪਹੁੰਚੇ, ਪੰਜਾਬ ਤੱਕ ਵੀ ਅਸੀਂ ਸੰਘਰਸ਼ ਕਰਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਅਸੀਂ ਉਹਨਾਂ ਨੂੰ ਰਿਹਾ ਕਰਾ ਕੇ ਹੀ ਛੱਡਾਂਗੇ। ਅਸੀਂ ਸਿਵਲ ਸਰਜਨ ਇਹ ਮੰਗ ਦਿੱਤੀ ਹੋਈ ਹੈ ਕਿ ਰਾਜ ਸਿੰਘ ਨਿਰਦੋਸ਼ ਹੈ। ਜਿਹੜਾ ਅਫਸਰ ਇੰਚਾਰਜ ਲੱਗਿਆ ਹੋਇਆ ਸੀਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਆਪਦੀ ਟੀਮ ਨਾਲ ਲੈ ਕੇ ਗਿਆ ਤੇ ਟੀਮ ਦੇ ਨਾਲ ਹੀ ਵਾਪਸ ਲੈ ਕੇ ਆਇਆ, ਪਰ ਉਹਨਾਂ ਦੇ ਨਿਖੇਧ ਅਫਸਰਾਂ ਦੀ ਇਸ ਗੱਲ ਦੀ ਢਿੱਲ ਕਰਕੇ ਆਪ ਉਹ ਵਾਪਸ ਆ ਗਏ, ਰਾਜ ਸਿੰਘ ਨੂੰ ਉਹ ਫਸਾਤਾ। ਲੇਕਿਨ ਇੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਜਦੋਂ ਉਹਨਾਂ ਨੂੰ ਵਿਜੀਲੈਂਸ ਲੈ ਗਈ ਸੀ, ਸਾਡੇ ਅਫਸਰ ਚੁੱਪੀਆਂ ਕਰਕੇ ਬੈਠੇ ਨੇ। ਜਿਹੜੀ ਟੀਮ ਦੇ ਨਾਲ ਬੰਦਾ ਗਿਆ ਤਾਂ ਟੀਮ ਦੇ ਨਾਲ ਹੀ ਵਾਪਸ ਲੈ ਕੇ ਆਉਣਾ ਸੀ। ਜੇ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੋਹਾਲੀ ਦੇ ਲੈ ਗਏ ਚੱਕ ਕੇ, ਤਾਂ ਮੋਹਾਲੀ ਇਹਨਾਂ ਨੇ ਉੱਥੇ ਜਾਣਾ ਸੀ, ਲੇਕਿਨ ਉੱਥੇ ਗਏ ਨਹੀਂ, ਇਹ ਬਠਿੰਡੇ ਆ ਗਏ। ਇਹਨਾਂ ਨੂੰ ਤਾਂ ਹਜੇ ਤੱਕ ਹੀ ਨਹੀਂ ਪਤਾ ਲੱਗਿਆ ਸਾਡਾ ਬੰਦਾ ਕਿੱਥੇ। ਜਦੋਂ ਅਸੀਂ ਰੌਲਾ ਪਾਇਆ, ਉਸ ਤੋਂ ਬਾਅਦ ਇਹਨਾਂ ਨੇ ਕਾਰਵਾਈ ਸਟਾਰਟ ਕੀਤੀ ਆ। ਅੱਜ ਚੰਡੀਗੜ੍ਹ ਗਏ ਹੋਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇੱਥੋਂ ਫੋਨ ਆਇਆ, ਉਹਨਾਂ ਦੇ ਮਿਸਿਜ ਨੇ ਸਾਨੂੰ ਦੱਸਿਆ ਆ ਕੇ ਕਿ ਮੈਨੂੰ ਉੱਥੋਂ ਫੋਨ ਆਇਆ ਵੀ ਐਂ ਕਰਕੇ ਅਰੈਸਟ ਹੋ ਗਿਆ। ਫਿਰ ਸਾਨੂੰ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਸਾਰਾ ਕੰਮ
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜ ਸਿੰਘ ਨੂੰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਰਾਜ ਸਿੰਘ ਤੇ ਝੂਠਾ ਪਾਇਆ ਪਰਚਾ ਰੱਦ ਕਰੋ! ਰੱਦ ਕਰੋ, ਰੱਦ ਕਰੋ! ਵਿਜੀਲੈਂਸ ਵਿਭਾਗ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਕੰਮਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜ ਸਿੰਘ ਨੂੰ ਰਿਹਾ ਕਰੋ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੁਣ ਸਾਡੇ ਸਾਥੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।